ਲੱਖ ਲਾਹਨਤ ਆ ਇਹਨਾਂ ਤੇ, ਇਹੋ ਜਿਹੀ ਪੁਲਿਸ ਦੇ ਉੱਪਰ। ਯਾਰ, ਇੱਕ ਬੰਦਾ ਬੇਅਦਬੀ ਕਰਦਾ ਹੋਵੇ, ਇਸ ਤਰੀਕੇ ਦੇ ਨਾਲ ਮਾੜਾ ਚੰਗਾ ਬੋਲਦਾ ਹੋਵੇ ਹਰ ਇੱਕ ਧਰਮ ਨੂੰ, ਗੁਰੂ ਨਾਨਕ ਦੇਵ ਜੀ ਬਾਰੇ, ਮੁਸਲਿਮ ਭਾਈਚਾਰੇ ਬਾਰੇ, ਕਿਸੇ ਨੂੰ ਨਹੀਂ ਉਹਨੇ ਛੱਡਿਆ। ਉਹਨੂੰ ਤਾਂ ਦੇਸ਼ ਦੇ ਵਿੱਚ ਕੋਈ ਰਹਿਣ ਦਾ ਅਧਿਕਾਰ ਨਹੀਂ। ਉਹ ਕਹਿੰਦਾ ਭਾਰਤ ਦੇ ਉੱਪਰ ਬੰਬ ਸਿੱਟ ਦਿਓ। ਜਿਹੜਾ ਇੱਥੇ ਗ੍ਰੇਨਾਈਟ ਪਕੜਿਆ ਗਿਆ ਨਾ, ਮੇਰੇ ਹਿਸਾਬ ਨਾਲ ਹੋ ਸਕਦਾ ਉਹਦੀ ਸਾਜ਼ਿਸ਼ ਹੋਵੇ। ਅੱਜ ਇੱਥੇ ਪਹੁੰਚੇ ਆ, ਉਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਜੇ ਉਹਦੀ ਗ੍ਰਿਫਤਾਰੀ ਨਾ ਹੋਈ, ਮੈਂ ਤੁਹਾਡੇ ਕੈਮਰੇ ਦੇ ਮਾਧਿਅਮ ਨਾਲ ਕਹਿਣਾ ਨਹੀਂ ਚਾਹੂੰਗਾ ਵੀ ਹਾਲ ਅੱਜ ਕੀ ਹੋਣਾ।
ਕੋਈ ਸਿੱਖ ਵਿਅਕਤੀ ਹੈ, ਮਗਰ ਇਹੋ ਜਿਹੇ ਕਲੰਕਿਤ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ, ਇਹੋ ਜਿਹੇ ਲਾਹਨਤੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ ਉਹ ਜਿਹੜਾ ਕਿਸੇ ਦੇ ਧਰਮ ਦੇ ਖਿਲਾਫ ਬੋਲੇ। ਉਸ ਬੰਦੇ ਨੇ ਛਠੀ ਮਈਆ ਬਾਰੇ ਬੋਲਿਆ। ਛਠੀ ਮਈਆ ਜਿਹੜੀ ਹੈ, ਇਕੱਲੇ ਪੂਰਵਾਂਚਲੀ ਭਾਈਚਾਰੇ ਦੀ ਮਈਆ ਨਹੀਂ ਹੈ, ਉਹ ਸਾਡੇ ਹਿੰਦੂ ਸਮਾਜ ਦੀ ਮਈਆ। ਅਸੀਂ ਖੁਦ ਉਹਨਾਂ ਨੂੰ ਪੂਜਦੇ ਹਾਂ, ਆਪਣੇ ਛਠ ਪੂਜਾ ਤਿਉਹਾਰ ਮਨਾਉਂਦੇ ਹਾਂ, Punjab 'ਚ ਬੜਾ ਤਿਉਹਾਰ ਮਨਾਇਆ ਜਾਂਦਾ। ਉਸ ਵਿਅਕਤੀ ਦੀ ਅੱਜ ਅਰੈਸਟ ਪੈਣੀ ਚਾਹੀਦੀ ਹੈ। ਅੱਜ ਸਾਰਾ ਭਾਈਚਾਰਾ, ਹਿੰਦੂ ਸਮਾਜ ਸ਼ਿਮਲਾਪੁਰੀ ਥਾਣੇ ਦੇ ਬਾਹਰ ਖੜਾ ਹੈ। ਅੱਜ ਜੇ ਉਹਦੀ ਅਰੈਸਟ ਨਾ ਪਈ ਤੇ ਅੱਜ ਇੱਥੇ ਪੱਖਾ ਮੋਰਚਾ ਲੱਗੇਗਾ।
ਜੇ ਛਠ ਪੂਜਾ ਬਾਰੇ ਜਿਹੜਾ ਸਾਜਨ ਬੇਕਰੀ ਵਾਲਾ ਹੈ, ਅਪਸ਼ਬਦ ਬੋਲ ਰਿਹਾ ਸੀਗਾ, ਜਿੱਦਾਂ ਕਿ ਉਹ ਰਿਕਾਰਡਿੰਗ ਵੀ ਵਾਇਰਲ ਹੋਈ ਸੀ, ਪਰ ਹਜੇ ਤੱਕ ਪੁਲਿਸ ਵੱਲੋਂ ਉਹਨਾਂ ਦੀ ਬੇਕਰੀ ਤੇ ਇੱਕ ਵੀ ਰੇਡ ਨਹੀਂ ਕੀਤੀ ਗਈ। ਸਾਜਨ ਬੇਕਰੀ ਦਾ ਜਿਹੜਾ ਓਨਰ ਹੈ, ਉਹਦੇ ਹਜੇ ਵੀ ਮਤਲਬ ਕਿ ਨੰਬਰ ਵਗੈਰਾ ਸਭ ਔਨ ਹੈ ਸਭ।
ਦੇਖੋ ਜੀ, ਆਪਾਂ 10 ਤਰੀਕ ਦੇ ਜੇ ਪਰਚਾ ਦਰਜ ਕਰਾਇਆ ਸੀ ਤੇ ਉਸ ਤੋਂ 2-3 ਦਿਨ ਬਾਅਦ ਆਪਾਂ ਐਸਐਚਓ ਸਾਹਿਬ ਨੂੰ ਮਿਲ ਕੇ ਵੀ ਗਏ। ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ 24 ਘੰਟੇ 'ਚ ਬੰਦਾ ਅਰੈਸਟ ਕਰ ਲਾਂਗੇ ਤੇ ਉਹ ਗੱਲ ਹੋਈ ਨੂੰ ਵੀ 3 ਦਿਨ ਹੋ ਗਏ ਤੇ ਅਸੀਂ ਪਰੇਸ਼ਾਨ ਹੋ ਕੇ ਇੱਥੇ ਅੱਜ ਇਕੱਠੇ ਹੋਏ ਹਾਂ, ਕਿਉਂਕਿ ਉਹ ਜਿਹੜਾ ਆਰੋਪੀ ਆ, ਉਹਦਾ ਮੋਬਾਈਲ ਨੰਬਰ ਵੀ ਚੱਲ ਰਿਹਾ ਵਾ ਤੇ ਉਹ ਸੁਣਨ 'ਚ ਇਹ ਵੀ ਆ ਰਿਹਾ ਕਿ ਆਪਣੇ ਬੇਕਰੀ 'ਚ ਜਾ ਕੇ ਕੰਮ ਵੀ ਕਰ ਰਿਹਾ ਵਾ।